ਦਰਬਾਰ ਸਾਹਿਬ। ਨਾ ਦਰਬਾਰ ਸਾਹਿਬ ਜਾਣਾ ਸੀ ਤੇ ਖੱਟਣ ਵਿਕਾਰ ਜਾਣਾ। ਬਹੁਤੇ ਲੋਕ ਇਦਾਂ ਕਰਦੇ। ਉਹਨਾਂ ਰੋਕ ਵੀ ਲਾਈ ਹੈ ਵੀ ਜਿਹੜੇ ਉਹ ਕਮਰੇ ਕਹਿੰਦੇ ਨੇ ਜੀ ਕਮਰਾ ਲੈ ਲਓ, ਉਹ ਹੁਣ ਉਹਨਾਂ ਰੋਕਿਆ ਥੋੜਾ ਜਿਹਾ, ਤੁਸੀਂ ਇਹ ਕੀ ਬਿਜ਼ਨਸ ਤੋਰਿਆ। ਜਿੰਨਾ ਨਹੀਂ ਹਟਣਾ ਉਹ ਏਡੇ ਪਵਿੱਤਰ ਥਾਂ ਤੇ ਜਾ ਕੇ ਵੀ ਨਹੀਂ ਹਟਦੇ, ਨਹੀਂ ਮੁੜਦੇ। ਕਿਉਂ? ਕਿਉਂਕਿ ਪਾਪੀ ਮਨ ਮੰਦਾ, ਪਾਪੀ ਮਨ ਹੈ ਤੇ ਪਾਪੀ ਮਨ ਕਿਤੇ ਵੀ ਹੋ ਸਕਦਾ ਹੈ। ਯਾਦ ਰੱਖਿਓ, ਪਾਪੀ ਮਨ ਕਿਤੇ ਵੀ ਹੋ ਸਕਦਾ, ਕਿਤੇ ਬੈਠੇ ਵੀ ਹੋ ਸਕਦਾ, ਔਰ ਐਸੀ ਪਵਿੱਤਰ ਥਾਂ ਤੇ ਬੈਠੇ ਵੀ ਹੋ ਸਕਦਾ, ਕਿਉਂਕਿ ਮਨ ਕੀ ਹੈ? ਪਾਪੀ ਹੈ। ਆਮ ਅਖਾਣ ਹੈ ਨਾ, ਸਿਆਣੇ ਕਹਿੰਦੇ ਆ, ਮਨ ਪਾਪੀ ਹੁਜਤਾਂ ਦਾ ਢੇਰ। ਪਾਪੀ ਤੇ ਸਾਡਾ ਮਨ ਹੈ, ਤੇ ਮਨ ਪਾਪੀ ਵਿਕਾਰ ਨਹੀਂ ਛੱਡ ਰਿਹਾ, ਉਹ ਫਿਰ ਥਾਂ ਨਹੀਂ ਮਿਲਦਾ। ਇਹ ਵੀ ਯਾਦ ਰੱਖਿਓ, ਜਦੋਂ ਮਨ ਪਾਪੀ ਹੋ ਗਿਆ ਨਾ, ਫਿਰ ਉਹ ਸਥਾਨ ਨਹੀਂ ਵੇਖੇਗਾ ਵੀ ਐਡਾ ਪਵਿੱਤਰ ਸਥਾਨ ਹੈ, ਨਹੀਂ ਵੇਖੇਗਾ। ਰਿਸ਼ਤਾ ਕੀ ਹੈ ਮੇਰਾ, ਨਹੀਂ ਵੇਖੇਗਾ। ਮੇਰੀ ਰੈਪੂਟੇਸ਼ਨ ਕੀ ਹੈ, ਨਹੀਂ ਵੇਖੇਗਾ। ਕਿਉਂ? ਕਿਉਂਕਿ ਹੁਣ ਮਨ ਪਾਪੀ ਬਣ ਚੁੱਕਾ ਹੈ। ਤੇ ਜਦੋਂ ਮਨ ਪਾਪੀ ਬਣ ਗਿਆ, ਫਿਰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ। ਰਿਸ਼ਤਾ, ਰੰਗ, ਰੂਪ, ਨਸਲ, ਭੇਦ ਭਾਵ, ਜਾਤ ਪਾਤ, ਛੂਤ ਛਾਤ, ਇਹ ਸਭ ਭੁੱਲ ਜਾਂਦੇ ਅਸੀਂ ਜਦੋਂ ਮਨ ਪਾਪੀ ਹੁੰਦਾ। ਉਦੋਂ ਪਹਿਲਾਂ ਸਾਨੂੰ ਸਭ ਯਾਦ ਹੈ ਵੀ ਇਹ ਛੋਟੀ ਜਾਤ ਦਾ ਹੈ, ਇਹ ਵੱਡੀ ਜਾਤ ਦਾ ਹੈ। ਪਰ ਜਦੋਂ ਮਨ ਵਿਕਾਰੀ ਹੁੰਦਾ, ਫਿਰ ਇਹ ਜਾਤਾਂ ਪਾਤਾਂ, ਊਚ ਨੀਚਤਾ, ਇਹ ਸਭ ਖਤਮ ਹੋ ਜਾਂਦੀ ਹੈ। ਕਿਉਂ ਬਈ? ਕਿਉਂਕਿ ਮਨ ਪਾਪੀ ਹੋ ਚੁੱਕਾ ਹੈ ਤੇ ਕਿਤੇ ਵੀ ਹੋ ਸਕਦਾ ਹੈ। ਯਾਦ ਰੱਖੋ, ਉਦੋਂ ਫਿਰ ਇਹ ਸਭ ਕੁਝ ਬੰਦਾ ਭੁੱਲ ਜਾਂਦਾ ਹੈ। ਅਸਲ 'ਚ ਅਸੀਂ ਇਨਸਾਨ ਆ ਜੋ ਰੱਬ ਨੇ ਬਣਾ ਕੇ ਭੇਜਿਆ। ਇਹ ਬਾਹਰਲਾ ਜਿਹੜਾ ਸਿਸਟਮ ਸਿਰਜਿਆ।